ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰੇ ਬੱਚਿਓ, ਕੀ ਹਾਲ ਹੈ? ਤੇ ਫਿਰ ਸਕੂਲ ਸ਼ੁਰੂ ਹੋ ਗਏ, ਛੁੱਟੀਆਂ ਖਤਮ ਹੋਣੀਆਂ ਹੀ ਸੀ, 40 ਛੁੱਟੀਆਂ ਤੇ ਪਰ ਖੂਬ ਇੰਜੋਏ ਕੀਤਾ, ਮੈਨੂੰ ਪਤਾ ਸਾਰੇ ਘੁੰਮੇ ਆਏ, ਨਾਨਕੇ, ਭੂਆ, ਮਾਸੀਆਂ, ਮਾਮੇ ਸਾਰੇ ਖੁਸ਼ ਹੋ ਗਏ ਜੀ। ਚਲੋ ਠੀਕ ਹੈ। ਤੇ ਹੁਣ ਆਪਾਂ ਸਕੂਲ ਵੀ ਜਾਣ ਲੱਗ ਗਏ, ਹੁਣ ਆਪਾਂ ਮੁੜੀਏ ਪੜ੍ਹਾਈ ਵੱਲ। ਤੇ ਫਿਰ ਹੋਮਵਰਕ ਸਾਰਿਆਂ ਨੇ ਕੀਤਾ ਹੋਇਆ ਸੀ, ਛੁੱਟੀਆਂ ਦਾ ਕੰਮ, ਹੋਲੀਡੇਜ਼ ਵਰਕ ਕੀਤਾ ਹੋਇਆ ਸੀ ਨਾ? ਸ਼ਾਬਾਸ਼, ਮੈਨੂੰ ਪਤਾ ਬੜੇ ਸਿਆਣੇ ਬੱਚੇ ਹੋ, ਸਾਰੇ ਬੱਚੇ ਕੰਮ ਕਰਦੇ ਨੇ, ਠੀਕ ਹੈ। ਖੇਡਾਂ ਜ਼ਰੂਰੀ ਹੈ, ਮਨ ਨੂੰ ਫਰੈਸ਼ ਕਰਨਾ ਵੀ ਜ਼ਰੂਰੀ ਹੈ, ਪਰ ਨਾਲ ਦੀ ਨਾਲ ਪੜ੍ਹਾਈ ਬਹੁਤ ਜ਼ਰੂਰੀ ਹੈ, ਕਿਉਂਕਿ ਪੜ੍ਹਾਈ ਸਾਡੀ ਜ਼ਿੰਦਗੀ ਬਣਾਉਂਦੀ ਹੈ। ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਅੱਜ ਮੈਂ ਤੁਹਾਨੂੰ ਕਹਾਣੀ ਨਹੀਂ ਸੁਣਾਣੀ। ਕਹਾਣੀ ਨਾ ਸੁਣਨੀ ਆ? ਨਹੀਂ, ਕਹਾਣੀ ਵਾਂਗ ਨਹੀਂ, ਕੋਈ ਗੱਲ ਦੱਸਣੀ ਹੈ, ਧਿਆਨ ਨਾਲ ਸੁਣਿਓ, ਬਹੁਤ ਫਾਇਦੇ ਵਾਲੀ ਗੱਲ ਹੈ। ਅੱਧੇ ਦਿਮਾਗ ਵਾਲੇ ਕਹਿੰਦੇ, ਕਿਸੇ ਜ਼ਮਾਨੇ 'ਚ ਜਿਹੜੇ ਭਾਰਤੀ ਸੀ ਨਾ, ਉਹਨਾਂ ਨੂੰ ਅੱਧੇ ਦਿਮਾਗ ਵਾਲੇ ਕਹਿੰਦੇ ਸੀ। ਸੋਚੋ ਕਿਉਂ ਕਹਿੰਦੇ ਸੀ ਅੱਧੇ ਦਿਮਾਗ ਵਾਲੇ ਭਾਰਤੀ? ਆਪਾਂ ਕੋਈ ਅੱਧੇ ਦਿਮਾਗ ਵਾਲੇ ਆ? ਨਾ, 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 ਆਪਾਂ ਤਾਂ ਨਹੀਂ ਅੱਧੇ ਦਿਮਾਗ ਵਾਲੇ। ਸਾਡੇ ਤਾਂ ਕਿੰਨੇ ਹੁਸ਼ਿਆਰ, ਕਿੰਨੇ ਇੰਟੈਲੀਜੈਂਟ ਵਿਅਕਤੀ ਸਾਡੇ ਭਾਰਤ ਦੇ ਵਿੱਚ ਹੋਏ ਆ, ਹਨਾ? ਰਵਿੰਦਰਨਾਥ ਟੈਗੋਰ ਦੇਖ ਲਓ, ਸਾਡੇ ਰਾਸ਼ਟਰਪਤੀ ਦੇਖ ਲਓ, ਅਬਦੁਲ ਕਲਾਮ ਜੀ। ਤੇ ਫਿਰ ਆਪਾਂ ਅੱਧੇ ਦਿਮਾਗ ਵਾਲੇ ਕਿੱਦਾਂ ਹੋਏ? ਸੁਣੋ ਧਿਆਨ ਨਾਲ ਕੀ ਗੱਲ ਹੋਈ ਸੀ। ਜਦੋਂ ਅੰਗਰੇਜ਼ ਸ਼ੁਰੂ ਸ਼ੁਰੂ ਦੇ ਵਿੱਚ ਭਾਰਤ ਆਏ ਨਾ, ਤੇ 1857 ਤੋਂ ਬਾਅਦ ਉਹਨਾਂ ਦਾ ਰਾਜ ਹੋ ਗਿਆ ਤਕਰੀਬਨ ਸਾਰੇ ਭਾਰਤ ਦੇ ਉੱਤੇ। ਉਹਨਾਂ ਨੇ ਆਪਣੀ ਸਿੱਖਿਆ ਪ੍ਰਣਾਲੀ ਸ਼ੁਰੂ ਕਰਤੀ, ਲਾਗੂ ਕੀਤੀ ਉਹਨਾਂ ਨੇ। ਕਿਉਂ ਲਾਗੂ ਕੀਤੀ? ਸਵਾਰਥ ਸੀ ਉਹਨਾਂ ਦਾ ਇਸ ਦੇ ਵਿੱਚ। ਉਹ ਕਹਿੰਦੇ ਸੀ ਅਸੀਂ ਭਾਰਤੀਆਂ ਤੋਂ ਕੰਮ ਲਈਏ, ਹਨਾ, ਆਪਣਾ ਲਿਖਣ ਪੜ੍ਹਨ ਦਾ ਜੋ ਦਫ਼ਤਰੀ ਕੰਮ ਹੈ, ਆਪਾਂ ਭਾਰਤੀਆਂ ਤੋਂ ਕਰਵਾਉਂਦੇ ਆ। ਤੇ ਫਿਰ ਉਹਨਾਂ ਨੇ ਇਹ ਸੋਚਿਆ ਵੀ ਕਿਸ ਤਰ੍ਹਾਂ ਆਪਾਂ ਭਾਰਤੀਆਂ ਨੂੰ ਸਿਲੈਕਟ ਕਰੀਏ ਵੀ ਕਿਹੜੇ ਸਾਡੇ ਦਫ਼ਤਰਾਂ ਦੇ ਕੰਮ ਕਰਨਗੇ। ਫਿਰ ਉਹ ਕਹਿੰਦੇ ਆਪਾਂ ਟੈਸਟ ਲੈ ਲੈਂਦੇ ਆ। ਤੇ ਫਿਰ ਉਹਨਾਂ ਨੇ ਮੈਟ੍ਰਿਕ ਸਿੱਖਿਆ ਪ੍ਰਣਾਲੀ ਸ਼ੁਰੂ ਕੀਤੀ ਵੀ ਮੈਟ੍ਰਿਕ ਦਾ ਐਗਜ਼ਾਮ ਲਵਾਂਗੇ। ਤੇ ਹੁਣ ਜਦੋਂ ਐਗਜ਼ਾਮ ਲੈਣਾ ਸੀ, ਪੇਪਰ ਲੈਣੇ ਸੀ, ਉਹਨਾਂ ਨੇ ਫਿਰ ਆਪਣੇ ਉਧਰ ਬਰਤਾਨੀਆ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਅਸੀਂ ਪੇਪਰ ਤਾਂ ਲੈ ਰਹੇ ਆ 10ਵੀਂ ਦੇ, ਤੇ ਇਹਨਾਂ ਨੂੰ ਜਿਹੜੇ ਪਾਸਿੰਗ ਮਾਰਕਸ ਹੈ, ਪਾਸ ਹੋਣ ਦੇ ਨੰਬਰ ਹੈ, ਉਹ ਕਿੰਨੇ ਨਿਸ਼ਚਿਤ ਕਰਨੇ ਆ? ਉਹ ਕਹਿੰਦੇ ਵੀ ਸਾਡੇ ਇੱਥੇ ਤਾਂ 65% ਨਾਲ ਪਾਸ ਮੰਨਿਆ ਜਾਂਦਾ ਬੰਦਾ, ਹਨਾ, ਜਿਹਦੇ 65% ਨੰਬਰ ਆ ਗਏ ਉਹ ਪਾਸ ਹੈ। ਕਹਿੰਦੇ ਫਿਰ ਏਦਾਂ ਕਰੋ, ਭਾਰਤੀਆਂ ਦਾ ਕਿਹੜਾ ਦਿਮਾਗ ਹੈ, ਉਹ ਤਾਂ ਅੱਧੇ ਦਿਮਾਗ ਦੇ ਮਾਲਕ ਹੈ। ਦੇਖੋ ਕਿੱਡੀ ਵੱਡੀ ਗੱਲ ਕਹੀ। ਕਹਿੰਦੇ ਭਾਰਤੀ ਤਾਂ ਅੱਧੇ ਦਿਮਾਗ ਦੇ ਮਾਲਕ ਹੈ, ਏਦਾਂ ਕਰੋ ਤੁਸੀਂ 65 ਦਾ ਅੱਧ ਕਰ ਦਿਓ ਤੇ ਉਹਨਾਂ ਨੂੰ ਪਾਸ ਮੰਨਿਆ ਜਾਊਗਾ। ਯਾਨੀ ਕਿ 65 ਦਾ ਅੱਧ ਕਿੰਨਾ ਹੋ ਗਿਆ ਹੁਣ? ਕਿੰਨਾ ਜੀ? ਹਾਂਜੀ, 32.5%। ਕਹਿੰਦੇ ਜਿਨ੍ਹਾਂ ਨੇ 32.5% ਨੰਬਰ ਲੈ ਲਏ, ਉਹ ਪਾਸ ਹੈ।
58 ਦੇ ਵਿੱਚ ਇਹ ਪਾਲਿਸੀ ਸ਼ੁਰੂ ਹੋ ਗਈ, ਲਾਗੂ ਹੋ ਗਈ ਤੇ ਜਿਨ੍ਹਾਂ ਦੇ 32.5% ਨੰਬਰ ਆਉਂਦੇ ਸੀ, ਉਹਨਾਂ ਨੂੰ ਪਾਸ ਮੰਨਿਆ ਜਾਣ ਲੱਗ ਗਿਆ, ਕਿਉਂਕਿ ਜਿਹੜੇ ਅੰਗਰੇਜ਼ ਸੀ ਨਾ, ਉਹ ਤਾਂ ਭਾਰਤੀਆਂ ਨੂੰ ਕਲਰਕ ਭਰਤੀ ਕਰਨਾ ਚਾਹੁੰਦੇ ਸੀ ਵੀ ਬਸ ਦਫ਼ਤਰਾਂ ਦੇ ਕੰਮ ਤੱਕ ਸੀਮਿਤ ਰਹਿਣ ਤੇ ਬਾਕੀ ਉੱਚ ਪਦਵੀਆਂ ਉਹ ਆਪ ਸਾਂਭਦੇ ਸੀ ਸਾਰਾ ਕੁਝ। ਕਹਿੰਦੇ ਅਸੀਂ ਕਰਨਾ, ਅਸੀਂ ਪ੍ਰਸ਼ਾਸਨ ਚਲਾਉਣਾ, ਸਭ ਕੁਝ ਅਸੀਂ ਕਰਨਾ, ਕਿਉਂਕਿ ਸਾਡਾ ਤਾਂ ਦਿਮਾਗ ਜ਼ਿਆਦਾ ਤੇਜ਼ ਹੈ, ਭਾਰਤੀਆਂ ਦੇ ਦਿਮਾਗ ਤਾਂ ਹੈ ਨਹੀਂ। ਤੇ ਫਿਰ ਕੀ ਹੋਇਆ? 3 ਸਾਲ ਇਸ ਤਰ੍ਹਾਂ ਦੀ, 1861 ਤੱਕ 3 ਸਾਲ ਲਗਾਤਾਰ 32.5 ਵਾਲਿਆਂ ਨੂੰ ਪਾਸ ਮੰਨਿਆ ਜਾਂਦਾ ਰਿਹਾ। ਪਰ ਫਿਰ ਕੀ ਹੋਇਆ? ਜਦੋਂ ਵੀ ਪੇਪਰ ਹੋਣੇ, ਦਸ਼ਮਲਵ 5 ਨੇ ਵਿੱਚ ਫਸ ਜਾਣਾ, ਯਾਨੀ ਕਿ 32.5, ਅੱਧਾ ਨੰਬਰ। ਉਹ ਸੋਚਦੇ ਵੀ ਹਾਏ, ਅੱਧਾ ਨੰਬਰ ਕਿੱਦਾਂ ਐਡਜਸਟ ਕਰੀਏ ਆਪਾਂ, ਕੀ ਕਰੀਏ ਹੁਣ ਅੱਧੇ ਨੰਬਰ ਦਾ? ਫਿਰ ਉਹਨਾਂ ਨੇ ਚਿੱਠੀ ਲਿਖੀ ਬਰਤਾਨੀਆ ਸਰਕਾਰ ਨੂੰ, ਕਹਿੰਦੇ ਸਾਨੂੰ ਤਾਂ ਦਿੱਕਤ ਆਉਂਦੀ ਹੈ ਬੱਚਿਆਂ ਨੂੰ ਪਾਸ ਕਰਨ ਦੇ ਵਿੱਚ, ਅੱਧੇ ਨੰਬਰ ਦਾ ਮਸਲਾ ਹੱਲ ਕਰੋ। ਕਹਿੰਦੇ ਓਫੋ, ਇਹ ਕਿਹੜੀ ਬਹੁਤ ਵੱਡੀ ਗੱਲ ਹੈ, ਜੇ 32.5 ਵਾਲੇ ਆਪਾਂ ਪਾਸ ਮੰਨਦੇ ਆ, ਦਸ਼ਮਲਵ 5 ਵਧਾ ਦਿਓ, 33 ਕਰ ਦਿਓ, ਜਿਨ੍ਹਾਂ ਦੇ 33 ਨੰਬਰ ਆਣਗੇ ਉਹ ਪਾਸ ਮੰਨੇ ਜਾਣਗੇ। ਤੇ ਫਿਰ 32.5 ਦੀ ਥਾਂ ਤੇ 33% ਵਾਲੇ ਲੈਣ ਵਾਲੇ ਜਿਹੜੇ ਵਿਦਿਆਰਥੀ ਸੀਗੇ, ਉਹਨਾਂ ਨੂੰ ਪਾਸ ਮੰਨਿਆ ਜਾਣ ਲੱਗਿਆ। ਸੋ ਵਿਦਿਆਰਥੀ ਵੀ ਖੁਸ਼ ਸੀ ਕਿ ਅਸੀਂ ਪਾਸ ਹੋ ਗਏ, ਪਰ ਸਾਡੇ ਲਈ ਕਿੰਨੀ ਸ਼ਰਮ ਵਾਲੀ ਗੱਲ ਹੈ, ਹਨਾ, ਵੀ 33% ਵਾਲੇ ਅਸੀਂ ਖੁਸ਼ ਹੁੰਦੇ ਸੀ ਵੀ ਸਾਡੇ 33 ਨੰਬਰ ਆ ਗਏ, ਪਾਸ ਹੋ ਗਏ, ਕਿਉਂਕਿ ਜਿਹੜੇ ਅੰਗਰੇਜ਼ ਸੀ ਉਹ ਤਾਂ ਸਾਤੇ ਹੱਸਦੇ ਸੀਗੇ, ਕਹਿੰਦੇ ਅੱਧੇ ਦਿਮਾਗ ਵਾਲੇ, ਪਰ ਅਸੀਂ ਤਾਂ ਅੱਧੇ ਦਿਮਾਗ ਵਾਲੇ ਹੈ ਨਹੀਂ, ਹਨਾ। ਪਰ ਅਫਸੋਸ, ਹੁਣ ਵੀ ਜਿਹੜੀ ਸਾਡੀ ਸਿੱਖਿਆ ਪ੍ਰਣਾਲੀ ਹੈ, ਉਹਦੇ 'ਚ 33% ਨੰਬਰ ਵਾਲਿਆਂ ਨੂੰ ਪਾਸ ਮੰਨਿਆ ਜਾਂਦਾ ਵੀ 33 ਨੰਬਰ ਲੈ ਲਏ ਜੀ, ਪਾਸ ਹੋ ਗਏ। ਸੋ ਬੱਚਿਓ, ਅੱਧੇ ਦਿਮਾਗ ਵਾਲੇ ਨਹੀਂ ਬਣਨਾ, ਮਿਹਨਤ ਕਰੋ, 33 ਨੰਬਰਾਂ ਨਾਲ ਨਹੀਂ ਸਰਨਾ। ਅਸੀਂ ਨਹੀਂ 33 ਨੰਬਰ ਲੈਣੇ ਤੇ 33% ਨੰਬਰ ਨਹੀਂ ਲੈਣੇ, ਅੱਧੇ ਦਿਮਾਗ ਵਾਲੇ ਨਹੀਂ ਰਹਿਣਾ, ਅਸੀਂ ਤਾਂ ਪੂਰੇ ਦਿਮਾਗ ਵਾਲੇ ਬਣਨਾ। ਸੋ ਸਮਝ ਗਏ ਮੇਰੀ ਗੱਲ? 33% ਨਾਲ ਢਿੱਡ ਨਹੀਂ ਭਰਦਾ ਜੀ, ਘੱਟੋ ਘੱਟ 65% ਤਾਂ ਲਈਏ, ਜਿਹੜੀ ਬਰਤਾਨੀਆ ਸਰਕਾਰ ਦੀ ਪਾਲਿਸੀ ਸੀ ਉਧਰ ਵੀ 65% ਵਾਲੇ ਪਾਸ ਹੈ। ਸੋ ਬੱਚਿਓ, ਪੂਰੇ ਦਿਮਾਗ ਵਾਲੇ ਹੋ ਤਾਂ ਮਿਹਨਤ ਕਰੋ, ਵੱਧ ਤੋਂ ਵੱਧ ਨੰਬਰ ਲਵੋ, 33% ਤੇ ਨਹੀਂ ਰੁਕਣਾ। ਠੀਕ ਹੈ ਜੀ, ਪੂਰੇ ਦਿਮਾਗ ਵਾਲਿਓ? ਠੀਕ ਹੈ ਬੱਚਿਓ, ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਹੋਰ ਜਾਣਕਾਰੀ ਲੈ ਕੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।